ਬਾਦਲ ਪਰਿਵਾਰ ਨੇ, ਸ਼੍ਰੋਮਣੀ ਅਕਾਲੀ ਦਲ ਨੇ ਦਾਸ ਦੇ ਵਿੱਚ ਵਿਸ਼ਵਾਸ ਜਤਾਇਆ। ਮੈਂ ਉਹਨਾਂ ਦਾ ਪਹਿਲਾਂ ਤਾਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਪਹਿਲੀ ਵਾਰ ਨਹੀਂ ਹੋਇਆ ਮਾਨ ਪਰਿਵਾਰ ਨੂੰ, ਸਵਰਗਵਾਸੀ ਸਰਦਾਰ ਜੋਰਾ ਸਿੰਘ ਮਾਨ ਦੇ ਪਰਿਵਾਰ ਨੂੰ ਟਿਕਟ ਮਿਲੀ ਹੋਵੇ। ਇਹ ਸਾਡੇ ਪਰਿਵਾਰ ਨੂੰ ਨੌਵੀਂ ਟਿਕਟ ਮਿਲੀ ਹੈ ਔਰ ਮੈਂ ਵਿਸ਼ਵਾਸ ਦਿਵਾਉਣਾ ਪ੍ਰਧਾਨ ਸਾਹਿਬ ਨੂੰ ਕਿ ਇਹ ਟਿਕਟ ਜਿਹੜੀ ਇਹ ਸੀਟ ਆ ਫਿਰੋਜ਼ਪੁਰ ਦੀ, ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਫਿਰੋਜ਼ਪੁਰ ਵਾਸੀ ਜਿਤਾ ਕੇ ਉਹਨਾਂ ਦੀ ਝੋਲੀ ਵਿੱਚ ਪਾਉਣਗੇ, ਜਿਸ ਤਰ੍ਹਾਂ ਕਿ ਪਹਿਲਾਂ ਪਾਉਂਦੇ ਆਏ 98 ਤੋਂ ਲੈ ਕੇ ਹੁਣ ਤੱਕ।
ਬਾਦਲ ਸਾਹਿਬ ਦੀ ਬਹੁਤ ਨੇੜਤਾ ਰਹੀ ਸਰਦਾਰ ਜੋਰਾ ਸਿੰਘ ਮਾਨ, ਸਵਰਗਵਾਸੀ ਜੋਰਾ ਸਿੰਘ ਮਾਨ ਜੀ ਨਾਲ, ਔਰ ਉਹਨਾਂ ਨੇ ਹਮੇਸ਼ਾ ਇਸ ਸਰਹੱਦੀ ਜ਼ਿਲ੍ਹਾ ਹੈਗਾ ਹੈ ਜੋ ਲੋਕ ਸਭਾ ਹਲਕਾ ਫਿਰੋਜ਼ਪੁਰ, ਇੱਥੋਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਇਆ। ਤੁਹਾਡਾ ਵੀ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਸ ਤਰ੍ਹਾਂ ਮੇਰੇ ਸਵਰਗੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਇਸ ਇਲਾਕੇ ਦੀ ਸੇਵਾ ਕਰਦੇ ਰਹੇ ਆ, ਜੋ ਅਧੂਰੇ ਕੰਮ, ਜੋ ਉਹਨਾਂ ਦੇ ਸੁਪਨੇ ਸੀਗੇ ਅਧੂਰੇ ਰਹਿ ਗਏ ਆ, ਮੈਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗਾ। ਔਰ ਜੋ ਵੀ ਬਾਦਲ ਸਾਹਿਬ ਨੇ ਸਰਹੱਦੀ ਇਲਾਕੇ ਦੇ ਵਿੱਚ ਸਹੂਲਤਾਂ ਦਿੱਤੀਆਂ, ਚਾਹੇ ਉਹ ਜ਼ਮੀਨਾਂ ਪੱਕੀਆਂ ਕੀਤੀਆਂ, ਚਾਹੇ ਉਹ ਮੋਟਰਾਂ ਦਿੱਤੀਆਂ, ਹੋਰ ਵੀ ਸਹੂਲਤਾਂ, ਕਿਉਂਕਿ ਜਿਹੜੀ ਇਹ ਸਰਕਾਰ ਆਈ ਹੈ ਨਾ ਬਦਲਾਅ ਵਾਲੀ, ਬਦਲਾਅ ਦੇ ਨਾਂ ਤੇ ਸਰਕਾਰ ਬਣੀ ਹੈ, ਇਹਨੇ ਲੋਕਾਂ ਨੂੰ ਠੱਗਿਆ। ਅੱਜ ਤੋਂ 6 ਮਹੀਨੇ ਪਹਿਲਾਂ ਹੜ੍ਹ ਆਏ ਸੀਗੇ ਪੰਜਾਬ ਦੇ ਵਿੱਚ ਔਰ ਸਭ ਤੋਂ ਵੱਧ ਨੁਕਸਾਨ ਸਾਡੇ ਫਿਰੋਜ਼ਪੁਰ ਇਲਾਕੇ ਦਾ ਹੋਇਆ ਸੀਗਾ ਔਰ ਇੱਥੇ ਕਿਸੇ ਨੇ ਬਾਤ ਨਹੀਂ ਪੁੱਛੀ। ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਆਉਂਦੇ ਰਹੇ, ਉਹਨਾਂ ਨੇ ਫੰਡ ਵੀ ਦਿੱਤੇ, ਬੇੜੇ ਵੀ ਦਿੱਤੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੇ ਤੁਸੀਂ ਦਾਸ ਨੂੰ ਮਾਣ ਬਖਸ਼ੋਗੇ, ਮੈਂ ਪਹਿਲ ਦੇ ਆਧਾਰ ਤੇ ਤੁਹਾਡੀ ਲੋਕ ਸਭਾ ਵਿੱਚ ਵੀ ਆਵਾਜ਼ ਉਠਾਵਾਂਗਾ ਔਰ ਹੁਸੈਨੀਵਾਲਾ ਬਾਰਡਰ ਖੋਲ੍ਹਣ ਦੀ ਮੰਗ ਨੂੰ ਉਠਾਵਾਂਗਾ, ਤਾਂ ਜੋ ਵਪਾਰ ਪਾਕਿਸਤਾਨ ਨਾਲ ਚੱਲ ਸਕੇ ਔਰ ਇਸ ਫਿਰੋਜ਼ਪੁਰ ਇਲਾਕੇ ਨੂੰ ਮਾਣ ਮੈਂ ਤਰੱਕੀ ਬਖਸ਼ ਸਕੇ। ਬਾਦਲ ਪਰਿਵਾਰ ਨੇ, ਸ਼੍ਰੋਮਣੀ ਅਕਾਲੀ ਦਲ ਨੇ ਦਾਸ ਦੇ ਵਿੱਚ ਵਿਸ਼ਵਾਸ ਜਤਾਇਆ। ਮੈਂ ਉਹਨਾਂ ਦਾ ਪਹਿਲਾਂ ਤਾਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਪਹਿਲੀ ਵਾਰ ਨਹੀਂ ਹੋਇਆ ਮਾਨ ਪਰਿਵਾਰ ਨੂੰ, ਸਵਰਗਵਾਸੀ ਸਰਦਾਰ ਜੋਰਾ ਸਿੰਘ ਮਾਨ ਦੇ ਪਰਿਵਾਰ ਨੂੰ ਟਿਕਟ ਮਿਲੀ ਹੋਵੇ। ਇਹ ਸਾਡੇ ਪਰਿਵਾਰ ਨੂੰ ਨੌਵੀਂ ਟਿਕਟ ਮਿਲੀ ਹੈ ਔਰ ਮੈਂ ਵਿਸ਼ਵਾਸ ਦਿਵਾਉਣਾ ਪ੍ਰਧਾਨ ਸਾਹਿਬ ਨੂੰ ਕਿ ਇਹ ਟਿਕਟ ਜਿਹੜੀ ਇਹ ਸੀਟ ਆ ਫਿਰੋਜ਼ਪੁਰ ਦੀ, ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਫਿਰੋਜ਼ਪੁਰ ਵਾਸੀ ਜਿਤਾ ਕੇ ਉਹਨਾਂ ਦੀ ਝੋਲੀ ਵਿੱਚ ਪਾਉਣਗੇ, ਜਿਸ ਤਰ੍ਹਾਂ ਕਿ ਪਹਿਲਾਂ ਪਾਉਂਦੇ ਆਏ 98 ਤੋਂ ਲੈ ਕੇ ਹੁਣ ਤੱਕ।
ਬਾਦਲ ਸਾਹਿਬ ਦੀ ਬਹੁਤ ਨੇੜਤਾ ਰਹੀ ਸਰਦਾਰ ਜੋਰਾ ਸਿੰਘ ਮਾਨ, ਸਵਰਗਵਾਸੀ ਜੋਰਾ ਸਿੰਘ ਮਾਨ ਜੀ ਨਾਲ, ਔਰ ਉਹਨਾਂ ਨੇ ਹਮੇਸ਼ਾ ਇਸ ਸਰਹੱਦੀ ਜ਼ਿਲ੍ਹਾ ਹੈਗਾ ਹੈ ਜੋ ਲੋਕ ਸਭਾ ਹਲਕਾ ਫਿਰੋਜ਼ਪੁਰ, ਇੱਥੋਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਇਆ। ਤੁਹਾਡਾ ਵੀ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਸ ਤਰ੍ਹਾਂ ਮੇਰੇ ਸਵਰਗੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਇਸ ਇਲਾਕੇ ਦੀ ਸੇਵਾ ਕਰਦੇ ਰਹੇ ਆ, ਜੋ ਅਧੂਰੇ ਕੰਮ, ਜੋ ਉਹਨਾਂ ਦੇ ਸੁਪਨੇ ਸੀਗੇ ਅਧੂਰੇ ਰਹਿ ਗਏ ਆ, ਮੈਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗਾ। ਔਰ ਜੋ ਵੀ ਬਾਦਲ ਸਾਹਿਬ ਨੇ ਸਰਹੱਦੀ ਇਲਾਕੇ ਦੇ ਵਿੱਚ ਸਹੂਲਤਾਂ ਦਿੱਤੀਆਂ, ਚਾਹੇ ਉਹ ਜ਼ਮੀਨਾਂ ਪੱਕੀਆਂ ਕੀਤੀਆਂ, ਚਾਹੇ ਉਹ ਮੋਟਰਾਂ ਦਿੱਤੀਆਂ, ਹੋਰ ਵੀ ਸਹੂਲਤਾਂ, ਕਿਉਂਕਿ ਜਿਹੜੀ ਇਹ ਸਰਕਾਰ ਆਈ ਹੈ ਨਾ ਬਦਲਾਅ ਵਾਲੀ, ਬਦਲਾਅ ਦੇ ਨਾਂ ਤੇ ਸਰਕਾਰ ਬਣੀ ਹੈ, ਇਹਨੇ ਲੋਕਾਂ ਨੂੰ ਠੱਗਿਆ। ਅੱਜ ਤੋਂ 6 ਮਹੀਨੇ ਪਹਿਲਾਂ ਹੜ੍ਹ ਆਏ ਸੀਗੇ punjab ਦੇ ਵਿੱਚ ਔਰ ਸਭ ਤੋਂ ਵੱਧ ਨੁਕਸਾਨ ਸਾਡੇ ਫਿਰੋਜ਼ਪੁਰ ਇਲਾਕੇ ਦਾ ਹੋਇਆ ਸੀਗਾ ਔਰ ਇੱਥੇ ਕਿਸੇ ਨੇ ਬਾਤ ਨਹੀਂ ਪੁੱਛੀ। ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਆਉਂਦੇ ਰਹੇ, ਉਹਨਾਂ ਨੇ ਫੰਡ ਵੀ ਦਿੱਤੇ, ਬੇੜੇ ਵੀ ਦਿੱਤੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੇ ਤੁਸੀਂ ਦਾਸ ਨੂੰ ਮਾਣ ਬਖਸ਼ੋਗੇ, ਮੈਂ ਪਹਿਲ ਦੇ ਆਧਾਰ ਤੇ ਤੁਹਾਡੀ ਲੋਕ ਸਭਾ ਵਿੱਚ ਵੀ ਆਵਾਜ਼ ਉਠਾਵਾਂਗਾ ਔਰ ਹੁਸੈਨੀਵਾਲਾ ਬਾਰਡਰ ਖੋਲ੍ਹਣ ਦੀ ਮੰਗ ਨੂੰ ਉਠਾਵਾਂਗਾ, ਤਾਂ ਜੋ ਵਪਾਰ ਪਾਕਿਸਤਾਨ ਨਾਲ ਚੱਲ ਸਕੇ ਔਰ ਇਸ ਫਿਰੋਜ਼ਪੁਰ ਇਲਾਕੇ ਨੂੰ ਮਾਣ ਮੈਂ ਤਰੱਕੀ ਬਖਸ਼ ਸਕੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।